ਡਰ ਪਏ ਨਿਕਾਲਨੇ ਕੇ। ਕਲਗੀਧਰ ਸਿੰਘ ਸਾਹਿਬ ਕਹਿੰਦੇ ਨਾ, ਸਾਨੂੰ ਸਾਡੇ ਕਿਲੇ ਚੋਂ ਕੱਢਣ ਲਈ ਸਿਤਮਪੋਸ਼ ਹੋ ਗਏ। ਉਹ ਜ਼ੁਲਮ ਕਰਨ ਵਾਲੇ ਬੰਦੇ ਕਹਿ ਰਹੇ ਨੇ, ਪਰਾਇਆਂ ਦਾ ਹੱਕ ਮਾਰਨ ਵਾਲੇ ਕਹਿ ਰਹੇ ਨੇ, ਗਰੀਬਾਂ ਮਜਲੂਮਾਂ ਦੀ ਇੱਜ਼ਤ ਲੁੱਟਣ ਵਾਲੇ ਸਾਨੂੰ ਸਮਝਾ ਰਹੇ ਨੇ। ਕਲਗੀਧਰ ਸਿੰਘ ਸਾਹਿਬ ਕਹਿੰਦੇ, ਜਾਤੇ ਹੈ ਹਮ ਤੋ ਬੋਲੇਂਗੇ ਰੂਪੋਸ਼ ਹੋ ਗਏ। ਪੰਗਾ ਤੇ ਆਹੀ ਆ ਨਾ, ਜੇ ਤਾਂ ਇਹਨਾਂ ਦਾ ਸਤਿਕਾਰ ਕਰੀਏ ਫਿਰ ਕਹਿੰਦੇ ਡਰ ਗਿਆ, ਜੇ ਕੋਈ ਲੰਬੀ ਸੋਚ ਕੇ ਪਿੱਛੇ ਹਟਦਾ ਨਾ, ਕਹਿੰਦੇ ਰੂਪੋਸ਼ ਹੋ ਗਿਆ। ਬਸ ਇਹੋ ਹੀ ਘਟੀਆ ਨੀਤੀ ਦਾ ਸਭ ਤੋਂ ਵਧੀਆ ਨਮੂਨਾ ਹੁੰਦਾ, ਆਪਣਾ ਅੰਦਰ ਦੁਨੀਆ ਦੇ ਸਾਹਮਣੇ ਪ੍ਰਗਟ ਕਰਨ ਲਈ। ਕੋਈ ਅਦਬ ਕਰੇ ਇਹਦਾ ਮਤਲਬ ਇਹ ਨਹੀਂ ਉਹ ਡਰਦਾ, ਕੋਈ ਪਿੱਛੇ ਹਟਦਾ ਇਹਦਾ ਮਤਲਬ ਇਹ ਨਹੀਂ ਉਹ ਕਮਜ਼ੋਰ ਹੈ, ਪਤਾ ਨਹੀਂ ਕੀ ਸੋਚ ਕੇ ਕੁਝ ਹਟ ਜਾਈਦਾ। ਪਰ ਇਹ ਵਹਿਮ ਹਰ ਕਿਸੇ ਦੇ ਮਨ 'ਚ ਹੀ ਹੁੰਦਾ। ਪਾਤਸ਼ਾਹ ਕਹਿੰਦੇ ਕਿਲਾ ਤੇ ਅਸੀਂ ਛੱਡ ਦਿਆਂਗੇ, ਪਰ ਤੁਸੀਂ ਕਹਿਣਾ ਰੂਪੋਸ਼ ਹੋ ਗਏ, ਤੁਸੀਂ ਕਹਿਣਾ ਛੱਡ ਕੇ ਲੁੱਕ ਕੇ ਚਲੇ ਗਏ। ਜਾਤੇ ਹੈ ਹਮ ਤੋ ਬੋਲੇਂਗੇ ਰੂਪੋਸ਼ ਹੋ ਗਏ। ਸਾਹਿਬ ਕਹਿੰਦੇ ਚਲੇ ਤਾਂ ਜਾਵਾਂਗੇ, ਪਰ ਜੇ ਤੁਹਾਡੇ ਕਹੇ ਗਏ ਨਾ, ਕਹੋਗੇ ਰੂਪੋਸ਼ ਕਰਤੇ ਅਸੀਂ ਮਹਾਰਾਜ। ਰੂਪੋਸ਼ ਹੁੰਦਾ ਚੁੱਪ ਕਰਕੇ ਕੰਨ ਲਪੇਟ ਕੇ ਨਿਕਲ ਜਾਣਾ। ਲਲਕਾਰੇ ਫੌਜ ਸੇ ਕੇ ਕਿਲੇ ਸੇ ਨਿਕਲ ਚੱਲੋ, ਦੁਸ਼ਮਣ ਸੇ ਹੋਸ਼ਿਆਰ ਰਹੋ ਔਰ ਸੰਭਲ ਚੱਲੋ। ਕਲਗੀਧਰ ਪਾਤਸ਼ਾਹ ਕਹਿੰਦੇ ਸਿੰਘੋ ਆ ਸੁਣ ਲਓ ਗੁਰਮਤਾ, ਆਪਣੀ ਫੌਜ ਨੂੰ ਲਲਕਾਰ ਕੇ ਕਿਹਾ ਸਿੰਘ ਸਾਹਿਬ ਨੇ, ਕਹਿੰਦੇ ਕਿਲੇ ਸੇ ਨਿਕਲ ਚੱਲੋ, ਕਹਿੰਦੇ ਹੁਣ ਕਿਲਾ ਛੱਡਾਂਗੇ ਆਪਾਂ, ਤਿਆਰੀ ਕਰੋ, ਦੇਖਦੇ ਆਂ ਮੈਦਾਨੇ ਜੰਗ 'ਚ ਕੀ ਰੰਗ ਰੂਪ ਉਘੜਦਾ। ਦੁਸ਼ਮਣ ਸੇ ਹੋਸ਼ਿਆਰ ਰਹੋ, ਇਹ ਸਾਡੇ ਕਲਗੀਧਰ ਪਿਤਾ ਦੀ ਆਗਿਆ ਹੈ। ਕਹਿੰਦੇ ਦੁਸ਼ਮਣ ਤੋਂ ਕਦੇ ਬੇਧਿਆਨੀ ਨਹੀਂ ਕਰਨੀ, ਕਦੇ ਦੁਸ਼ਮਣ ਨੂੰ ਮਾੜਾ ਨਹੀਂ ਸਮਝਣਾ। ਤੇ ਸਾਹਿਬ ਕਹਿੰਦੇ ਜੇ ਗਿੱਦੜ ਮਾਰਨਾ ਨਾ, ਸ਼ੇਰ ਦਾ ਸਮਾਨ ਲੈ ਕੇ ਚੱਲੋ। ਦੁਸ਼ਮਣ ਸੇ ਹੋਸ਼ਿਆਰ ਰਹੋ ਔਰ ਸੰਭਲ ਚੱਲੋ। ਸਾਹਿਬ ਕਹਿੰਦੇ ਪੈਰ ਧਰੋ ਫੂਕ ਫੂਕ ਕੇ, ਸੋਚ ਕੇ ਸਮਝ ਕੇ, ਤਾਂ ਹੀ ਗਿਆ ਵਕਤ ਵਿਚਾਰੇ ਸੋ ਬੰਦਾ ਹੋਏ। ਹਰ ਵਕਤ ਦੀ ਵਿਚਾਰ ਕਰਨੀ ਲਾਜ਼ਮੀ ਹੈ, ਇਹ ਖਾਲਸੇ ਦੀ ਮਰਜ਼ਾਦਾ ਹੈ।
ਤੇ ਸਾਹਿਬ ਕਹਿੰਦੇ ਦੁਸ਼ਮਣ ਤੋਂ ਹੁਸ਼ਿਆਰ ਰਹੋ, ਅਲਰਟ ਰਹੋ ਤੇ ਸੰਭਲ ਕੇ ਚੱਲੋ, ਅੱਗੇ ਵਧੋ ਆਪਣੇ ਮੁਕਾਮ ਤੇ। ਬੇਵਜਹ ਹਮ ਤੋ ਖੁਦ ਨਹੀਂ ਚਾਹਤੇ ਕਿ ਜੰਗ ਹੋ, ਉਸਸੇ ਲੜेंगे ਲੜਨੇ ਕੀ ਜਿਸ ਕੋ ਉਮੰਗ ਹੋ। ਮਹਾਰਾਜ ਕਹਿੰਦੇ ਬਿਨਾਂ ਗੱਲੋਂ ਅਸੀਂ ਵੀ ਨਹੀਂ ਲੜਦੇ ਕਿਸੇ ਨਾਲ। ਬੇਵਜਹ ਹਮ ਤੋ ਖੁਦ ਨਹੀਂ ਚਾਹਤੇ ਕਿ ਜੰਗ ਹੋ। ਮਹਾਰਾਜ ਕਹਿੰਦੇ ਬਿਨਾਂ ਵਜ੍ਹਾ ਤੋਂ ਅਸੀਂ ਵੀ ਨਹੀਂ ਲੜਦੇ ਕਿਸੇ ਨਾਲ, ਲੋੜ ਪਈ ਤੇ ਚੁੱਕਦੇ ਆ। ਉਸ ਸੇ ਲੜेंगे, ਬਾਦਸ਼ਾਹ ਕਹਿੰਦੇ ਲੜਾਂਗੇ ਵੀ, ਪਰ ਉਹਦੇ ਨਾਲ ਲੜਨੇ ਕੀ ਜਿਸ ਕੋ ਉਮੰਗ ਹੋ। ਜਿਹੜਾ ਸਾਡੇ ਨਾਲ ਟੱਕਰਨਾ ਚਾਹੁੰਦਾ ਨਾ, ਸਾਹਿਬ ਕਹਿੰਦੇ ਉਹਨੂੰ ਟੱਕਰਾਂਗੇ। ਬੇਵਜ੍ਹਾ ਅਸੀਂ ਕਿਸੇ ਤੇ ਆਪਣੀ ਤਾਕਤ ਦਾ ਇਸਤੇਮਾਲ ਨਹੀਂ ਕਰਦੇ। ਠੋਕਰ ਸੇ ਫੇਂਕ ਦੇਂਗੇ ਜੋ ਰਸਤੇ ਮੇਂ ਸੰਗ ਹੋ, ਸਰ ਇਸਕਾ ਕਾਟ ਲੇਂਗੇ ਕਹਾ ਜਿਸਨੇ ਤੰਗ ਹੋ। ਪਾਤਸ਼ਾਹ ਕਹਿੰਦੇ ਜਿਹੜਾ ਸਾਡੇ ਰਾਹ ਦਾ ਰੋੜਾ ਬਣੂ ਨਾ, ਠੇਡਾ ਮਾਰ ਕੇ ਪੱਟ ਦਿਆਂਗੇ। ਇਹ ਕਲਗੀਧਰ ਨੇ ਉਹਨਾਂ ਦੇ ਆਏ ਹੋਏ ਸੁਨੇਹਾ ਲੈ ਕੇ ਆਉਣ ਵਾਲੇ ਹਲਕਾਰੇ ਨੂੰ ਕਿਹਾ, ਕਹਿੰਦੇ ਜਾ ਕੇ ਆਪਣੇ ਸਰਹੰਦ ਦੇ ਵਜ਼ੀਰ ਨੂੰ ਕਹਿ ਦੀ, ਜਿਹੜਾ ਸਾਡੇ ਰਾਹ 'ਚ ਰੋੜਾ ਬਣੇਗਾ ਨਾ, ਪਾਤਸ਼ਾਹ ਕਹਿੰਦੇ ਅਸੀਂ ਜੁੱਤੀ ਦੀ ਨੋਕ ਨਾਲ ਪੱਟ ਦਿਆਂਗੇ। ਪੰਜਾਬੀ 'ਚ ਕਹਿਤਾ ਉਹਨੂੰ, ਸਰ ਇਸ ਕਾ ਕਾਟ ਲੈਂਗੇ ਕਹਾ ਜਿਸ ਨੇ ਤੰਗ ਹੋ। ਮਹਾਰਾਜ ਤੰਗ ਹੁੰਦਾ ਸੌੜੀ ਸੋਚ, ਮਾੜਾ ਲਫ਼ਜ਼। ਸਾਹਿਬ ਕਹਿੰਦੇ ਜਿਹਨੇ ਮਾੜਾ ਕਿਹਾ ਨਾ, ਅਸੀਂ ਉਹਦੇ ਧੜ ਤੋਂ ਸਿਰ ਲਾਹ ਲਈਦਾ। ਕਲਗੀਧਰ ਜੀ ਨੇ ਉਹਨਾਂ ਦੇ ਹਲਕਾਰੇ ਨੂੰ ਫਿਰ ਆਹ ਸੁਨੇਹਾ ਦੇਤਾ ਵੀ ਤੂੰ ਤੇ ਸੁਨੇਹਾ ਲੈ ਆਇਆ ਵੀ ਕਿਲਾ ਛੱਡ ਦਿਓ, ਭਲੀ ਪੱਤ ਨਾਲ ਚਲੇ ਜਾਓ, ਵਾਹਿਗੁਰੂ ਦੀ ਫਤਿਹ ਬੁਲਾ ਕੇ ਤੁਰ ਜਾਓ। ਸੁਣੀ ਗਏ ਮਹਾਰਾਜ ਤੇ ਹੁਣ ਉਹਨੂੰ ਸੁਣਾ ਰਹੇ ਨੇ। ਪਾਤਸ਼ਾਹ ਕਹਿੰਦੇ ਠੋਕਰ ਮਾਰ ਕੇ ਪੱਟ ਦਿਆਂਗੇ ਜਿਹੜਾ ਰਾਹ ਦਾ ਰੋੜਾ ਬਣੇਗਾ। ਸਿਰ ਇਸਕਾ ਕਾਟ ਲੈਂਗੇ ਕਹਾ ਜਿਸਨੇ ਤੰਗ ਹੋ। ਤੇ ਜਿਹੜਾ ਸਾਨੂੰ ਤੰਗ ਦਿਲੀ ਨਾਲ ਬੋਲੂਗਾ ਨਾ, ਪਾਤਸ਼ਾਹ ਕਹਿੰਦੇ ਅਸੀਂ ਉਹਦੇ ਧੜ ਤੋਂ ਸਿਰ ਲਾਹ ਲਈਦਾ। ਖੂਨਰੇਜੀ ਵਰਨਾ ਖਲਕ ਕੀ ਕਬ ਹਮਕੋ ਭਾਤੀ ਹੈ, ਸ਼ੇਰੋਂ ਕੀ ਫੌਜ ਕਹਿ ਦੇ ਤੂੰ ਕਾਸਦ ਕੇ ਜਾਤੀ ਹੈ। ਖੂਨਰੇਜੀ ਕਲਗੀਧਰ ਕਹਿੰਦੇ ਇਹ ਖੂਨ ਵਗਾਉਣ ਵਾਲੇ ਹੀ ਨੇ ਸਾਰੇ। ਆ ਜਿੰਨੇ ਵੇਖ ਰਹੇ ਹੋ ਨਾ, ਇਹ ਆਪਣਾ ਕਤਰਾ ਕਤਰਾ ਡੋਲਣ ਵਾਲੇ ਆ ਤੇ ਦੁਸ਼ਮਣ ਦਾ ਚੂਸ ਲੈਣ ਵਾਲੇ ਨੇ। ਸ਼ੇਰ ਜਦੋਂ ਸ਼ਿਕਾਰ ਕਰਦਾ ਨਾ, ਪਹਿਲਾਂ ਰਗ ਫੜਦਾ ਸ਼ਿਕਾਰ ਦੀ, ਪਹਿਲਾਂ ਖੂਨ ਪੀਂਦਾ, ਫੇਰ ਉਹਦਾ ਦਿਲ ਕੱਢ ਕੇ ਖਾਂਦਾ। ਪਾਤਸ਼ਾਹ ਕਹਿੰਦੇ ਆ ਜਿੰਨੇ ਵੇਖ ਰਿਹਾ ਨਾ, ਇਹ ਸ਼ੇਰ ਹੀ ਖੜੇ ਨੇ।
ਖੂਨਰੇਜੀ ਵਰਨਾ ਖਲਕ ਕੀ ਕਬ ਹਮਕੋ ਭਾਤੀ ਹੈ। ਮਹਾਰਾਜ ਕਹਿੰਦੇ ਉਹ ਵਕੀਲਾ ਸੁਣ ਲੈ, ਸਾਨੂੰ ਕਿਸੇ ਦੀ ਕਨੌੜ ਚੰਗੀ ਨਹੀਂ ਲੱਗਦੀ। ਸਾਡੇ ਪਿਓ ਨੇ ਸਾਨੂੰ ਬਾਣੀ 'ਚ ਲਿਖ ਕੇ ਦਿੱਤਾ ਕਿ ਭੈ ਕਾਹੂ ਕੋ ਦੇਤ ਨ ਹੈ, ਨਾ ਭੈ ਮਾਨਤ ਆਨ। ਅਸੀਂ ਡਰਾਉਂਦੇ ਵੀ ਕਿਸੇ ਨੂੰ ਨਹੀਂ, ਡਰਦੇ ਵੀ ਕਿਸੇ ਤੋਂ। ਇਹ ਭੋਗ ਦੇ ਸ਼ਲੋਕਾਂ 'ਚ ਲਿਖਿਆ ਹੋਇਆ। ਸਾਹਿਬ ਕਹਿੰਦੇ ਅਸਲ ਵਿੱਚ ਗਿਆਨੀ ਉਹ ਆ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਵਖਾਨ। ਭਾਵ ਕਿ ਗਿਆਨਵਾਨ, ਜਿਹਨੇ ਗੁਰੂ ਦਾ ਗਿਆਨ ਹਾਸਲ ਕੀਤਾ। ਸਾਹਿਬ ਕਹਿੰਦੇ ਉਹਦੀ ਨਿਸ਼ਾਨੀ ਇਹ ਹੈ, ਨਾ ਡਰਦਾ ਨਾ ਡਰਾਉਂਦਾ ਕਿਸੇ। ਸ਼ੇਰੋਂ ਕੀ ਫੌਜ ਕਹਿ ਦੇ ਤੂੰ ਕਾਸਦ ਕੇ ਜਾਤੀ ਹੈ। ਪਾਤਸ਼ਾਹ ਕਹਿੰਦੇ ਜਾ ਕੇ ਆਪਣੇ ਵਜ਼ੀਰ ਨੂੰ ਕਹਿ ਦੀ ਕਿ ਬੱਬਰ ਸ਼ੇਰਾਂ ਦੀ ਫੌਜ ਤੇਰਾ ਲਸ਼ਕਰ ਪਾੜਨ ਲਈ ਤਿਆਰ ਬਰ ਤਿਆਰ ਹੈ। ਮਸ਼ਹੂਰ ਹੈ ਕਿ ਪਾਏ ਗਦਾ ਲੰਗ ਵੀ ਨਹੀਂ, ਆਪਣੇ ਲੀਏ ਖੁਦਾ ਕੀ ਜਮੀ ਤੰਗ ਵੀ ਨਹੀਂ। ਲੋਗੋਂ ਸੇ ਹਮਕੋ ਆਰਜ਼ੂਏ ਜੰਗ ਵੀ ਨਹੀਂ, ਵਰਨਾ ਕੋਈ ਦਲੇਰੀ ਮੇਂ ਪਾਸੰਗ ਵੀ ਨਹੀਂ। ਮਹਾਰਾਜ ਕਹਿੰਦੇ ਮਸ਼ਹੂਰ ਹੈ ਕਿ ਪਾਏ ਗਦਾ ਲੰਗ ਵੀ ਨਹੀਂ। ਮਹਾਰਾਜ ਕਹਿੰਦੇ ਦੁਨੀਆ 'ਚ ਗੁਰੂ ਨਾਨਕ ਦਾ ਦਰਬਾਰ ਪ੍ਰਗਟ ਹੈ, ਕੋਈ ਲੁਕਿਆ ਛਿਪਿਆ ਨਹੀਂ ਆ। ਪਾਏ ਗਦਾ ਲੰਗ ਵੀ ਨਹੀਂ। ਸਾਹਿਬ ਕਹਿੰਦੇ ਜਿਹੜੇ ਖੁਦਾ ਦੇ ਫਕੀਰ ਹੁੰਦੇ ਆ ਨਾ, ਉਹ ਉਹਦੇ ਮਾਰਗ ਤੇ ਚੱਲਦਿਆਂ ਲੰਗੜਾ ਕੇ ਨਹੀਂ ਤੁਰਦੇ। ਦੋ ਪੈਰ ਘੱਟ ਤਾਂ ਤੁਰਦੇ ਨੇ, ਪਰ ਜਿੰਨਾ ਕੁ ਤੁਰਦੇ ਆ ਮੜਕ ਨਾਲ ਹੀ ਤੁਰਦੇ ਆ। ਬਾਦਸ਼ਾਹ ਕਹਿੰਦੇ ਕਿਲਾ ਛੱਡਾਂਗੇ ਪਰ ਆਪਣੀ ਜੁਰਤ ਨਾਲ, ਭੱਜਦੇ ਨਹੀਂ, ਕਿਤੇ ਲੁਕਦੇ ਨਹੀਂ, ਆ ਨੀਲੇ ਅਸਮਾਨ ਥੱਲੇ ਹੀ ਜਾਵਾਂਗੇ ਤੇ ਡੰਕੇ ਵਜਾ ਕੇ ਨਿਕਲਾਂਗੇ। ਬਾਦਸ਼ਾਹ ਕਹਿੰਦੇ ਆਪਣੇ ਲੀਏ ਖੁਦਾ ਕੀ ਜਮੀ ਤੰਗ ਵੀ ਨਹੀਂ। ਇਹ ਹੁਣ ਪੰਜਾਬੀ ਕਹਾਵਤ ਆ ਗਈ। ਪਾਤਸ਼ਾਹ ਵੀ ਕਹਿੰਦੇ ਹੁੰਦੇ ਆ, ਕਹਿੰਦੇ ਧਰਤੀ ਤੰਗ ਨਹੀਂ ਤੇ ਸਾਧ ਨੰਗ ਨਹੀਂ। ਉਹ ਗੱਲ ਹੈ, ਆਪਣੇ ਲੀਏ ਖੁਦਾ ਕੀ ਜਮੀ ਤੰਗ ਵੀ ਨਹੀਂ। ਜਮੀ ਕਹਿੰਦੇ ਜ਼ਮੀਨ ਨੂੰ। ਮਹਾਰਾਜ ਕਹਿੰਦੇ ਸਾਡੇ ਲਈ ਧਰਤੀ ਤੰਗ ਨਹੀਂ ਆ ਕਿਤੇ, ਜਿੱਥੇ ਜਾਂਦੇ ਆ ਮੇਲਾ ਲਾ ਦਈਦਾ। ਪਾਤਸ਼ਾਹ ਕਹਿੰਦੇ ਧਰਤੀ ਤੰਗ ਨਹੀਂ ਸਾਡੇ ਲਈ। ਲੋਗੋਂ ਸੇ ਹਮਕੋ ਆਰਜ਼ੂਏ ਜੰਗ ਵੀ ਨਹੀਂ, ਵਰਨਾ ਕੋਈ ਦਲੇਰੀ ਮੇਂ ਪਾਸੰਗ ਵੀ ਨਹੀਂ। ਪਾਤਸ਼ਾਹ ਕਹਿੰਦੇ ਨਾ ਲੋਗੋਂ ਸੇ ਹਮਕੋ ਆਰਜ਼ੂਏ ਜੰਗ ਵੀ ਨਹੀਂ। ਕਹਿੰਦੇ ਸਾਡੀ ਸੰਗਤ ਨੂੰ, ਸਾਡੇ ਪ੍ਰੇਮੀਆਂ ਨੂੰ, ਸਾਡੇ ਸਿੰਘਾਂ ਨੂੰ ਕਿਸੇ ਨਾਲ ਲੜਨ ਦੀ ਵੀ ਕੋਈ ਇੱਛਾ ਨਹੀਂ, ਪਰ ਜਦੋਂ ਸਾਡੇ ਦੇਸ਼ ਤੇ, ਸਾਡੀ ਕੌਮ ਤੇ, ਸਾਡੇ ਧਰਮ ਤੇ, ਸਾਡੀ ਸੰਗਤ ਤੇ ਤੇ ਕਿਸੇ ਗਰੀਬ ਮਜਲੂਮ ਤੇ ਆਂਚ ਆਉਂਦੀ ਹੈ, ਸਾਹਿਬ ਕਹਿੰਦੇ ਉਦੋਂ ਫਿਰ ਸਾਡੀਆਂ ਤਲਵਾਰਾਂ ਉੱਠ ਜਾਂਦੀਆਂ। ਚੂੰਕਾਰ ਆਜ ਹਮੈ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਉਹਨਾਂ ਦੇ ਵਜ਼ੀਰ ਨੂੰ ਪਾਤਸ਼ਾਹ ਆ ਦਲੇਰੀ ਭਰਿਆ ਉੱਤਰ ਦੇ ਰਹੇ ਨੇ। ਕਹਿੰਦੇ ਵਰਨਾ ਕੋਈ ਦਲੇਰੀ ਮੇ ਪਾ ਸੰਗ ਵੀ ਨਹੀਂ। ਪਾਤਸ਼ਾਹ ਕਹਿੰਦੇ ਇਹ ਸਮਾਧੀਆਂ ਲਾਈ ਬੈਠੇ ਬ੍ਰਹਮ ਗਿਆਨੀ ਨੇ, ਜਦੋਂ ਮੈਦਾਨੇ ਜੰਗ 'ਚ ਉਤਰਦੇ ਆ ਨਾ ਤੇ ਇਹਨਾਂ ਦੇ ਕੋਈ ਲਵੇ ਲਾਉਣੇ ਨਹੀਂ ਲੱਗਦਾ, ਐਸਾ ਖੂੰਖਾਰ ਇਹਨਾਂ ਦਾ ਰੂਪ ਹੈ। ਸਾਹਿਬ ਖਾਲਸੇ ਦੀ ਵਡਿਆਈ ਦੱਸ ਰਹੇ। ਮਜਬੂਰ ਹੋ ਗਏ ਤੋ ਲੜਾਈ ਦਿਖਾਏਂਗੇ, ਫਿਰ ਤੇਗੇ ਖਾਲਸਾ ਕੀ ਸਫਾਈ ਦਿਖਾਏਂਗੇ। ਮਹਾਰਾਜ ਕਹਿੰਦੇ ਲੜਨ ਦਾ ਸ਼ੌਕ ਤਾਂ ਹੈ ਨਹੀਂ ਸਾਨੂੰ, ਨਾ ਕੋਈ ਮਜਬੂਰੀ ਆ, ਪਰ ਮਜਬੂਰ ਹੋ ਗਏ ਤੋ ਲੜਾਈ ਦਿਖਾਏਂਗੇ। ਕਹਿੰਦੇ ਜੇ ਕੋਈ ਨਾ ਹੀ ਟਲਿਆ, ਮਹਾਰਾਜ ਕਹਿੰਦੇ ਫਿਰ ਲੜਾਈ ਵੀ ਦਿਖਾਵਾਂਗੇ ਕਿ ਕਿਵੇਂ ਲੜੀਦੀ ਹੈ, ਫਿਰ ਲੜਾਈ ਦੇ ਕਾਨੂੰਨ ਵੀ ਦੱਸਾਂਗੇ ਕਿ ਕਿਵੇਂ ਧਰਮ ਯੁੱਧ ਲੜੇ ਜਾਂਦੇ ਆ। ਫਿਰ ਤੇਗੇ ਖਾਲਸਾ ਕੀ ਸਫਾਈ ਦਿਖਾਏਂਗੇ। ਪਾਤਸ਼ਾਹ ਕਹਿੰਦੇ ਫਿਰ ਨਾ ਤੁਸੀਂ ਮੇਰੇ ਖਾਲਸੇ ਦੀ ਤਲਵਾਰ ਦੀ ਸਫਾਈ ਵੇਖਿਓ ਕਿ ਕਿਵੇਂ ਸਫਾਈ ਨਾਲ ਚੱਲਦੀ ਆ ਤੇ ਕਿਵੇਂ ਮੈਦਾਨ 'ਚ ਸਫਾਈ ਕਰਦੀ ਆ, ਫਿਰ ਮੇਰੇ ਖਾਲਸੇ ਦੀ ਤਲਵਾਰ ਵੇਖਿਓ। ਪਾਤਸ਼ਾਹ ਉਹਨਾਂ ਨੂੰ ਦਲੇਰੀ ਨਾਲ ਉੱਤਰ ਦੇ ਰਹੇ। ਦੇਖਾ ਉਦੂ ਨੇ ਕਿਲੇ ਮੇ ਲੇਗਾ ਨਾ ਜ਼ੋਰ ਸੇ, ਬਿਫਰੇਂਗੇ ਔਰ ਸ਼ੇਰ ਸ਼ੁਗਾਲੋਂ ਕੇ ਸ਼ੋਰ ਸੇ। ਬੀਂਕਾ ਨਾ ਬਾਲ ਹੋਗਾ ਸੁਲੇਮਾਂ ਕਾ ਮੋਰ ਸੇ, ਵਾਕਿਫ ਥੇ ਸਤਿਗੁਰੂ ਦਿਲ ਐਦਾ ਕੇ ਚੋਰ ਸੇ। ਦੇਖਾ ਉਦੂ ਨੇ ਕਿਲੇ ਮਿਲੇਗਾ ਨਾ ਜ਼ੋਰ ਸੇ। ਉਹਨਾਂ ਨੇ ਜਾ ਕੇ ਦੱਸਤਾ ਵੀ ਉਹ ਤਾਂ ਜੀ ਡੰਕੇ ਵਜਾ ਰਹੇ ਆ ਧਰਮ ਯੁੱਧ ਨੂੰ, ਤੇ ਉਹਨਾਂ ਨੇ ਵੀ ਦੇਖ ਲਿਆ ਵੀ ਇਹ ਸਰਬਸੰਮਤੀ ਨਾਲ ਤੇ ਕਿਲਾ ਛੱਡਣ ਵਾਲੇ ਨਹੀਂ ਆ। ਸਮਝ ਲੱਗ ਗਈ ਉਹਨਾਂ ਨੂੰ। ਬਿਫਰੇਂਗੇ ਔਰ ਸ਼ੇਰ ਸ਼ੁਗਾਲੋਂ ਕੇ ਸ਼ੋਰ ਸੇ। ਕਹਿੰਦੇ ਨਾ ਜੇ ਗਿੱਦੜ ਵਾਲੀ ਚੈਂ ਚੈਂ ਜੀ ਕਰਨ ਨਾ ਤੇ ਸ਼ੇਰ ਡਰਦੇ ਨਹੀਂ, ਬਲਕਿ ਜੋਸ਼ ਵਿੱਚ ਆ ਜਾਂਦੇ ਆ। ਬੀਂਕਾ ਨਾ ਬਾਲ ਹੋਗਾ ਸੁਲੇਮਾਂ ਕਾ ਮੋਰ ਸੇ।
ਹਜ਼ਰਤ ਸੁਲੇਮਾਨ ਦੀ ਇੱਥੇ ਉਦਾਹਰਨ ਦਿੱਤੀ ਆ ਮਹਾਰਾਜ ਨੇ। ਮੋਰ ਸੇ ਕਹਿੰਦੇ ਆ ਕੀੜੀ, ਫਾਰਸੀ ਚ ਮੋਰ ਕੀੜੀ ਨੂੰ ਕਹਿੰਦੇ। ਪਾਤਸ਼ਾਹ ਕਹਿੰਦੇ ਜਿਹੜਾ ਹਜ਼ਰਤ ਸੁਲੇਮਾਨ ਹੈ ਨਾ, ਕੀੜੀ ਉਹਦਾ ਕੀ ਵਿਗਾੜ ਲੇਗੀ। ਏਦਾਂ ਹੀ ਜਿਹਦੇ ਤੇ ਅਕਾਲ ਪੁਰਖ ਦੀ ਨਜ਼ਰ ਹੈ, ਪਾਤਸ਼ਾਹ ਕਹਿੰਦੇ ਜਿਹਦੇ ਤੇ ਹਮਾਂਜੂ ਪੰਛੀ ਦਾ ਪਰਛਾਵਾਂ ਹੋਵੇ ਨਾ, ਅੱਕਾਂ ਘੁੱਗੀਆਂ ਉਹਦਾ ਕੁਝ ਨਹੀਂ ਵਿਗਾੜ ਸਕਦੀਆਂ। ਵਾਕਿਫ ਥੇ ਸਤਿਗੁਰੂ ਦਿਲ ਆਇਦਾ ਕੇ ਚੋਰ ਸੇ। ਤੇ ਉਹ ਜਿਹੜੀਆਂ ਗੱਲਾਂ ਕਰ ਰਹੇ ਨੇ ਮਹਾਰਾਜ ਤੇ ਉਹਨਾਂ ਦੇ ਦਿਲਾਂ ਦੀਆਂ ਜਾਣਦੇ ਆ ਵੀ ਇਹ ਖੜੇ ਕਿੱਥੇ ਆ ਤੇ ਬੋਲ ਕੀ ਰਹੇ ਨੇ। ਅੱਗੇ ਪਾਤਸ਼ਾਹ ਬਚਨ ਕਰਦੇ ਆ, ਮਿਲ ਕਰ ਦੁਆ ਕਰੇਂਗੇ ਜਿਹ ਬਾਦੇ ਕੇ ਰੰਗ ਮੇ, ਸਮਝੇਂਗੇ ਹਮ ਵੀ ਕਿਆ ਹੁਆ ਮੈਦਾਨੇ ਜੰਗ ਮੇ। ਸਾਹਿਬ ਕਹਿੰਦੇ ਅਸੀਂ ਤਾਂ ਅਰਦਾਸ ਕਰਦੇ ਆਂ ਕਿ ਸਰਬੱਤ ਦਾ ਭਲਾ ਕਰੀਂ ਸੱਚੇ ਪਾਤਸ਼ਾਹ, ਸਭ ਦੀ ਲਾਜ ਰੱਖੀ, ਸਭ ਦਾ ਇਕਬਾਲ ਬੁਲੰਦ ਹੋਵੇ, ਸਭ ਦੀ ਇੱਜ਼ਤ ਪਤਿਆਬਰੋ ਵਧੇ ਦਿਨ ਬਾਦਨ, ਸਭ ਦੀ ਪਦਵੀ ਉੱਚੀ ਹੋਵੇ। ਸਾਹਿਬ ਕਹਿੰਦੇ ਸਾਡੇ ਦਰਬਾਰ 'ਚ ਇਹ ਅਰਦਾਸ ਹੁੰਦੀ ਆ ਸਾਰੇ ਵਿਸ਼ਵ ਲਈ। ਤੇ ਅਸੀਂ ਇਹ ਵੀ ਚਾਹੁੰਦੇ ਆ ਕਿ ਜਿਹੜਾ ਵਾਅਦਾ ਤੁਸੀਂ ਕਰ ਰਹੇ ਹੋ ਨਾ, ਵਾਅਦੇ ਮੇ ਰੰਗ ਹੋ, ਇਹਦੇ 'ਚ ਪ੍ਰੇਮ ਦੀ ਗੱਲ ਬਣੀ ਰਹਿ ਜੇ। ਇਹ ਨਾ ਹੋਵੇ ਉਹ ਤੁਹਾਡੇ ਵਾਅਦੇ ਵੂਦੇ ਤੋੜ ਕੇ ਬਾਦਸ਼ਾਹ ਕਹਿੰਦੇ ਸਾਨੂੰ ਤਲਵਾਰਾਂ ਚਮਕਾਉਣੀਆਂ ਪੈਣ, ਕੋਈ ਐਸੀ ਬੇਹੁਰਮਤੀ ਨਾ ਕਰਿਓ। ਸਮਝੇਗੇ ਹਮ ਵੀ ਕਿਆ ਹੁਆ ਮੈਦਾਨੇ ਜੰਗ ਮੇ। ਤੇ ਸਾਹਿਬ ਕਹਿੰਦੇ ਅਸੀਂ ਵੀ ਸਮਝਾਂਗੇ ਕਿ ਮੈਦਾਨੇ ਜੰਗ 'ਚ ਕਿਹਨੇ ਕੀ ਕੀਤਾ, ਅਸੀਂ ਆਪਣੀ ਨਜ਼ਰ ਨਾਲ ਦੇਖਾਂਗੇ। ਤੇ ਅੱਗੇ ਭਾਈ ਹੁਣ ਕਿਲਾ ਛੱਡਣ ਦੀ ਗੱਲ ਆ ਗਈ ਹੈ। ਸਭ ਨੇ ਆਪੋ ਆਪਣਾ ਜ਼ੋਰ ਲਾ ਲਿਆ ਅੱਡੀ ਚੋਟੀ ਦਾ, ਪਰ ਕਿਲੇ ਦੀ ਨਾ ਇੱਕ ਰੋੜੀ ਵੀ ਨਹੀਂ ਪੱਟ ਸਕਿਆ ਕੋਈ ਮਿੱਟੀ ਦੀ। ਤੇ ਸਤਿਗੁਰੂ ਦੇ ਤੀਰਾਂ ਨੂੰ ਕਿਹੜਾ ਭੁੱਲਿਆ ਸੀ? ਕੋਹ ਕੋਹ ਤੋਂ ਚੱਕ ਲੈਂਦੇ ਸੀ ਪਾਤਸ਼ਾਹ, ਕੋਈ ਕਿਲੇ ਦੇ ਨੇੜੇ ਨਹੀਂ ਆਇਆ। ਤੇ ਅੱਜ ਸਤਿਗੁਰੂ ਨੇ ਝੂਠੇ ਕਰਤੇ ਦੀਨ ਦੁਨੀ ਦੇ ਦਰਬਾਰ 'ਚ, ਕਿਲਾ ਵੀ ਛੱਡਿਆ ਤੇ ਉਹਨਾਂ ਨੂੰ ਝੂਠੇ ਵੀ ਕਰਤਾ। ਜੇ ਪਾਤਸ਼ਾਹ ਕਿਲਾ ਨਾ ਨਾ ਛੱਡਦੇ, ਅੱਜ ਸਾਡਿਆਂ ਨੇ ਹੀ ਲਿਖ ਦੇਣਾ ਸੀਗਾ ਕਿ ਜੇ ਮਹਾਰਾਜ ਕਿਲਾ ਛੱਡ ਦਿੰਦੇ ਸ਼ਾਇਦ ਇੰਨਾ ਕੁਝ ਨਾ ਹੁੰਦਾ। ਸਾਡੇ ਆਪਣਿਆਂ ਨੇ ਹੀ ਕਹਿਣ ਲੱਗ ਜਾਣਾ ਸੀ। ਕਹੀ ਤੇ ਜਾਂਦੇ ਸੀ ਮਹਾਰਾਜ ਨੂੰ, ਕਹਿੰਦੇ ਮਹਾਰਾਜ ਹੁਣ ਤਾਂ ਸੌਹਾਂ ਖਾਂਦੇ ਆ, ਉਹ ਕਸਮਾਂ ਖਾਂਦੇ ਆ, ਆਪਾਂ ਕਿਲਾ ਛੱਡ ਦਈਏ। ਵੱਡੀ ਮਾਤਾ ਨੂੰ ਵੀ ਕਹਿਤਾ ਜਾ ਕੇ, ਮਸੰਦਾਂ ਨੇ, ਹੋਰ ਸਿੱਖਾਂ ਨੇ, ਜਿਹੜੇ ਕੋਈ ਅਜੇ ਕੱਚੇ ਸੀ, ਉਹ ਜਾ ਕੇ ਮਹਾਰਾਜ ਦੇ ਖਿਲਾਫ ਬੋਲਣ ਲੱਗ ਗਏ। ਕਹਿੰਦੇ ਜੀ ਹੁਣ ਕਿਉਂ ਨਹੀਂ ਛੱਡਦੇ ਕਿਲਾ, ਉਹਦੇ ਸੌਹਾਂ ਖਾ ਰਹੇ ਨੇ। ਪਰ ਪਾਤਸ਼ਾਹ ਨੇ ਪਹਿਲਾਂ ਦੀਨ ਦੁਨੀ ਦੇ ਦਰਬਾਰ 'ਚ ਝੂਠੇ ਕਰੇ, ਕਹਿੰਦੇ ਫੇਰ ਮਾਰੂੰਗਾ ਇਹਨਾਂ ਨੂੰ। ਪਹਿਲਾਂ ਉਹਦੀ ਦਰਗਾਹ 'ਚੋਂ ਝੂਠੇ ਕਰ ਲਏ।
ਤੇ ਹੁਣ ਡੰਕਾ ਵੱਜ ਗਿਆ ਕਿਲੇ ਨੂੰ ਛੱਡਣ ਦਾ। ਪਾਤਸ਼ਾਹ ਨੇ ਅਰਦਾਸਾ ਸੋਧਿਆ, ਮੋਢੇ ਤੇ ਤਲਵਾਰ ਧਰ ਕੇ। ਬਾਬਾ ਅਜੀਤ ਸਿੰਘ ਸਾਹਿਬ, ਬਾਬਾ ਜੁਝਾਰ ਸਿੰਘ ਸਾਹਿਬ ਘੋੜਿਆਂ ਤੇ ਅਸਵਾਰ ਨੇ। ਪੰਜੇ ਪਿਆਰੇ ਬਚਿੱਤਰ ਸਿੰਘ, ਉਦੇ ਸਿੰਘ, ਜਿੰਨੇ ਜੰਗੀ ਵੀਰ, ਦੇਵਾ ਸਿੰਘ, ਰਾਮ ਸਿੰਘ, ਟਹਿਲ ਸਿੰਘ, ਈਸਰ ਸਿੰਘ। ਤੇ ਜਿਹੜੇ ਛੋਟੇ ਬਾਬੇ ਸੀ, ਦਾਦੀ ਕਹਿੰਦੀ ਬੇਟਾ ਮੇਰੇ ਕੋਲ ਆ ਜਾਓ। ਦਾਦੀ ਕੋਲ ਬਹਿ ਗਏ ਦੋਵੇਂ, ਪਾਲਕੀ 'ਚ ਸਵਾਰ ਹੋ ਗਏ। ਚਲਦਾ ਵਹੀਰ ਇਹਨੂੰ ਹੀ ਕਹਿੰਦੇ ਆ ਜਿਹਦੇ 'ਚ ਸੰਗਤ ਵੀ ਹੋਵੇ, ਜਿਹਦੇ 'ਚ ਪਰਿਵਾਰ ਵੀ ਹੋਵੇ। ਸਾਧ ਸੰਗਤ ਜੀ, ਇਹ ਮਰਦ ਅਗੰਮੜੇ ਦਾ ਇਤਿਹਾਸ ਹੈ। ਆ ਜਿੰਨੇ ਫਿਰਦੇ ਹੋ ਨਾ, ਗ੍ਰਸਤੀਆਂ ਦੇ ਜੰਮੇ ਹੋਏ ਆ। ਰੌਲਾ ਜੋਗੀਆਂ ਨਾਲ ਵੀ ਇਹੋ ਹੀ ਸੀਗਾ। ਗੁਰੂ ਨਾਨਕ ਸਾਹਿਬ ਕਹਿੰਦੇ, ਓਏ ਅੱਜ ਤੁਸੀਂ ਜੋਗੀ ਬਣੇ ਫਿਰਦੇ ਹੋ, ਕੱਲ ਕਿਸੇ ਗ੍ਰਸਤੀ ਦੇ ਪੋਤੜੇ ਚੋਂ ਨਿਕਲ ਕੇ ਆਏ ਹੋ। ਅੱਜ ਉਹਨਾਂ ਦੀ ਨਿੰਦਿਆ ਕਰਦੇ ਹੋ ਨਾ, ਉਹਨਾਂ ਦੇ ਜੰਮੇ ਹੋਏ। ਪਾਤਸ਼ਾਹ ਨੇ ਖੁਦ ਗ੍ਰਸਤੀ ਧਰਮ ਧਾਰਨ ਕੀਤਾ। ਉਸ ਵੇਲੇ ਸਾਡੀਆਂ ਮਾਤਾਵਾਂ ਵੀ ਨਾਲ ਸੀ ਜਦੋਂ ਕਿਲਾ ਛੱਡਿਆ। ਮਾਤਾ ਸੁੰਦਰੀ ਸਾਹਿਬ, ਮਾਤਾ ਸਾਹਿਬ ਦੇਵਾ ਸਾਹਿਬ ਤੇ ਮਾਤਾ ਜੀਤਾਂ ਜੀ ਪਹਿਲਾਂ ਹੀ ਸਮਾ ਗਏ ਸੀ। ਜਿੱਧਰ ਆਪਾਂ ਮਹੱਲਾ ਕੱਢਦੇ ਹਾਂ ਗੰਮਗੜ੍ਹ ਸਾਹਿਬ, ਉੱਥੇ ਉਹਨਾਂ ਦਾ ਮੁਬਾਰਕ ਪਾਵਨ ਸਥਾਨ ਦੇਵਰਾ ਬਣਿਆ ਹੋਇਆ ਸਾਡੀ ਮਾਤਾ ਦਾ। ਦੋਨੇ ਮਹਿਲ, ਤੀਜੀ ਦਾਦੀ ਮਾਤਾ। ਸਾਧ ਸੰਗਤ ਵੀ ਕੁਝ ਅਨੰਦਪੁਰ ਛੱਡ ਕੇ ਆ ਗਈ ਸੀ ਪਾਤਸ਼ਾਹ ਨੂੰ। ਕਹਿੰਦੇ ਮਹਾਰਾਜ ਹੁਣ ਆਨੰਦਾਂ ਦੀ ਪੁਰੀ 'ਚ ਤੁਹਾਡੇ ਤੋਂ ਬਿਨਾਂ ਨਹੀਂ ਰਹਿਣਾ, ਜਿੱਥੇ ਜਾਓਗੇ ਤੁਹਾਡੇ ਨਾਲ ਹੀ ਆ। ਕੁਝ ਸੰਗਤ ਵੀ ਆ ਗਈ ਸੀ। ਅੱਗੇ ਘੋੜੇ ਲਾਏ, ਪਿੱਛੇ ਘੋੜੇ ਲਾਏ, ਸੱਜੇ ਖੱਬੇ ਘੋੜੇ ਲਾਏ, ਪੂਰਾ ਸਾਂਭ ਸੰਭਾਲ ਕਰਕੇ ਪਾਤਸ਼ਾਹ ਨੇ ਮੋਢੇ ਤੇ ਤਲਵਾਰ ਧਰ ਕੇ ਅਰਦਾਸਾਂ ਸੋਧਿਆ ਤੇ ਆਨੰਦਾਂ ਦੀ ਪੁਰੀ ਨੂੰ ਛੱਡਣ ਦਾ ਸਾਹਿਬ ਜੀ ਨੇ ਡੰਕਾ ਵਜਾ ਦਿੱਤਾ। ਤੇ ਇਹਨੂੰ ਜੋਗੀ ਜੀ ਲਿਖਦੇ ਨੇ, ਤਾਰੋਂ ਕੀ ਛਾਉਂ ਕਿਲੇ ਸੇ ਸਤਿਗੁਰ ਰਵਾਂ ਹੁਏ, ਕਸ ਕੇ ਕਮਰ ਸਵਾਰ ਥੇ ਸਾਰੇ ਜਵਾਂ ਹੁਏ, ਆਗੇ ਲਿਏ ਨਿਸ਼ਾਂ ਕਈ ਸ਼ੇਰੇ ਜੀਆਂ ਹੁਏ, ਕੁਛ ਪੀਛੇ ਜਾਨ ਸਾਰ ਗੁਰੂ ਦਰਮਿਆਂ ਹੁਏ। ਤਾਰੋਂ ਕੀ ਛਾਂ, ਜ਼ਾਹਰ ਹੈ ਕਿ ਉਦੋਂ ਰਾਤ ਸੀਗੀ, ਕਿਉਂਕਿ ਤਾਰਿਆਂ ਦੀ ਛਾਂ ਤਾਂ ਰਾਤ ਨੂੰ ਹੀ ਹੁੰਦੀ ਹੈ।
ਸੰਧਿਆ ਦਾ ਨਿਤ ਨੇਮ ਕਰਕੇ ਰਹਿ ਰਸ ਆਰਤੀ ਆਰਤਾ ਫਤਿਹ ਦੇ ਡੰਕੇ ਵਜਾ ਕੇ ਵਿਜੈ ਛੰਦ ਪੜਿਆ। ਲੰਕ ਲੂਟ ਲਿਆਉਂ, ਪਲਕ ਪੇਸ਼ ਖਾਨਾ ਚਲਾਉਂ, ਨਰਦ ਗਰਦ ਮੈਂ ਮਿਲਾਉਂ, ਜੋ ਮਾਤੇ ਅਭਿਮਾਨ ਕੇ। ਮਹਾਰਾਜ ਕਹਿੰਦੇ ਜਿਹੜੇ ਅਹੰਕਾਰੇ ਜੇ ਫਿਰਦੇ ਆ ਨਾ, ਮੈਂ ਗਰਦ 'ਚ ਮਿਲਾ ਕੇ ਰੱਖ ਦੇਣੇ। ਜੁਰਤ ਨਾਲ ਕਿਹਾ ਪਾਤਸ਼ਾਹ ਨੇ, ਕਹਿੰਦੇ ਨਰਦ ਗਰਦ ਸੇ ਮਿਲਾਉਂ ਜੋ ਮਾਤੇ ਅਭਿਮਾਨ ਕੇ। ਤੇ ਪੱਲੇ ਵੀ ਕੱਖ ਨਹੀਂ, ਇਹਦੇ ਆਕੜੇ ਵੀ ਸਭ ਤੋਂ ਵੱਧ ਫਿਰਦੇ ਆ। ਸਾਹਿਬ ਕਹਿੰਦੇ ਮੈਂ ਗਰਦ 'ਚ ਮਿਲਾ ਦੇਣੇ। ਨਾ ਛਾਡੂ ਖਲਕ ਨਾ ਛਾਡੂ ਬਲਖ, ਪਰਬਤ ਕਾਟੂ ਈਰਾਨ ਖੁਰਾਸਾਨ ਕੇ। ਸਾਹਿਬ ਕਹਿੰਦੇ ਜਿੱਥੋਂ ਚੱਲੇ ਆ ਨਾ ਇਹ ਮੁਗਲ, ਜਿਹੜੀਆਂ ਮੁਗਲਾਣੀਆਂ ਨੇ ਜਿੱਥੇ ਜੰਮੇ ਨੇ, ਉਹ ਈਰਾਨ ਖੁਰਾਸਾਨ ਤੱਕ, ਮਹਾਰਾਜ ਕਹਿੰਦੇ ਮੈਂ ਪਰਬਤ ਕੱਟ ਦੇਣੇ ਆ ਇਹਨਾਂ ਦੇ। ਅੱਜ ਵੀ ਉੱਥੇ ਧੂੰਆਂ ਨਿਕਲੀ ਜਾਂਦਾ ਇਰਾਨ ਇਰਾਕ 'ਚ। ਬਚਨ ਚੱਲੇ ਹੋਏ ਆ ਉਸ ਮਰਦ ਕੰਮੜੇ ਦੇ। ਕਿਤੇ ਬਗਦਾਦੀ ਆ ਜਾਂਦਾ, ਕਿਤੇ ਲਦੇਨ ਆ ਜਾਂਦਾ, ਉੱਥੇ ਦਹਾਈ ਪਈ ਰਹਿੰਦੀ ਆ। ਬਚਨ ਹੋਏ ਹੋਏ ਨੇ ਪਾਤਸ਼ਾਹ ਦੇ। ਕਹਿੰਦੇ ਪਰਬਤ ਕਾਟੂ ਈਰਾਨ ਖੁਰਾਸਾਨ ਕੇ। ਇਹੋ ਜਿਹੇ ਪਰਬਤ ਕੱਢੇ ਆ, ਉੱਥੇ ਬੰਬ ਹੀ ਡਿੱਗਦੇ ਰਹਿੰਦੇ ਆ, ਹਰ ਵੇਲੇ ਅੱਗ ਹੀ ਲੱਗੀ ਰਹਿੰਦੀ ਹੈ। ਇੱਕ ਇੱਕ ਬਚਨ ਪਾਤਸ਼ਾਹ ਦਾ ਆ ਬ੍ਰਹਮੰਡ ਦੇ ਵਿੱਚ ਗੂੰਜ ਰਿਹਾ, ਖਤਮ ਨਹੀਂ ਹੋਇਆ, ਉਹਦੀ ਵਾਈਬ੍ਰੇਸ਼ਨ ਫੈਲ ਰਹੀ ਆ ਤੇ ਇੱਕ ਦਿਨ ਪੂਰੇ ਵਿਸ਼ਵ ਨੂੰ ਫਤਿਹ ਕਰੇਗੀ। ਤਾਰਿਆਂ ਦੀ ਛਾਵੇਂ ਕਿਲਾ ਸੇ ਸਤਿਗੁਰ ਰਵਾਂ ਹੁਏ। ਸਾਹਿਬ ਨੇ ਫਿਰ ਕਿਲਾ ਛੱਡਤਾ, ਅੰਤਮ ਫਤਿਹ ਬੁਲਾਤੀ ਆਨੰਦਾਂ ਦੀ ਪੁਰੀ ਨੂੰ। ਇੱਥੇ ਨਾ ਦੋ ਦਿਨਾਂ ਲਈ ਜਾਣਾ ਹੋਵੇ, ਅੱਧਾ ਘਰ ਫਰੋਲ ਦੇਈਦਾ, ਕੀ ਚੱਕ ਕੇ ਲਿਜਾਣਾ, ਕੀ ਉੱਥੇ ਚਾਹੀਦਾ, ਕੀ ਕਰਾਂਗੇ। ਤੇ ਉਹਦੇ ਹੱਥਾਂ ਨਾਲ ਬਣਾਏ ਹੋਏ ਕਿਲੇ, ਇਹਨਾਂ ਕਰ ਕਮਲਾਂ ਨਾਲ ਵਸਾਏ ਹੋਏ ਨਗਰ ਸੱਪ ਦੀ ਕੰਜ ਵਾਂਗੂ ਛੱਡਤੇ ਮਹਾਰਾਜ ਨੇ। ਤਾਰੋਂ ਕੀ ਛਾਉਂ ਕਿਲੇ ਸੇ ਸਤਿਗੁਰ ਰਵਾਂ ਹੁਏ। ਤਾਰਿਆਂ ਦੀ ਛਾਵੇਂ ਸਾਹਿਬ ਕਿਲੇ ਚੋਂ ਰਵਾਨਾ ਹੋ ਗਏ। ਕਸ ਕੇ ਕਮਰ ਸਵਾਰ ਥੇ ਸਾਰੇ ਜਵਾਂ ਹੁਏ। ਚਲਦਾ ਵਹੀਰ ਸੰਗਤ ਇੱਕ ਪਾਸੇ ਆ, ਸੈਂਟਰ 'ਚ, ਤੇ ਜਿਹੜੇ ਘੋੜ ਸਵਾਰ ਨੇ ਚਾਰ ਹਜ਼ਾਰ ਦੇ ਨੇੜੇ ਸਿੰਘ ਹੈਗੇ ਨੇ। ਉਸ ਵੇਲੇ ਅਨੰਦਪੁਰ ਦੇ ਕਿਲੇ ਵਿੱਚ ਸਾਰੀ ਸੰਗਤ ਪੰਗਤ ਜੋ ਵੀ ਮੇਲ ਜੋਲ, ਕਸ ਕੇ ਕਮਰ, ਕਮਰ ਕਸੇ ਕਸਲੇ ਜਵਾਨਾਂ ਨੇ ਮੈਦਾਨੇ ਯੁੱਧ ਲਈ, ਸਵਾਰ ਥੇ ਸਾਰੇ ਜਵਾਂ ਹੋਏ। ਤੇ ਸਾਰੇ ਘੋੜ ਸਵਾਰ ਮਾਰ ਕੇ ਪਲਾਕੀਆਂ ਪਾਤਸ਼ਾਹ ਦੇ ਨਾਨਕ ਨਾਮ ਚੜ੍ਹਦੀ ਕਲਾ ਕਹਿੰਦੇ ਸਵਾਰ ਹੋ ਗਏ।
ਆਗੇ ਲਿਏ ਨਿਸ਼ਾਂ ਕਈ ਸ਼ੇਰੇ ਜੀਆਂ ਹੁਏ, ਕੁਛ ਪੀਛੇ ਜਾਨ ਨਿਸਾਰ ਗੁਰੂ ਦਰਮਿਆਂ ਹੁਏ। ਤੇ ਉਦੋਂ ਕਿਹੜਾ ਕੋਈ ਹੋਰ ਗੱਲ ਸੀ, ਅੱਜ ਜਿਵੇਂ ਹੁਣ ਦਲ ਜਾਂਦਾ ਐਵੇਂ ਗਏ ਸੀ। ਅੱਗੇ ਨਗਾਰਾ ਤੇ ਨਿਸ਼ਾਨ ਲਾਇਆ, ਆਗੇ ਲੀਏ ਨਿਸ਼ਾਨ। ਨਿਸ਼ਾਨ ਦਾ ਮਤਲਬ ਨਿਸ਼ਾਨ ਸਾਹਿਬ, ਫਾਰਸੀ ਦਾ ਸ਼ਬਦ ਹੈ। ਕਈ ਸ਼ੇਰੇ ਜੀਆਂ ਹੋਏ, ਸ਼ੇਰੇ ਜੀਆਂ ਔਰ ਸ਼ੇਰਾਂ ਵਰਗੇ ਜਿਨ੍ਹਾਂ ਦੇ ਹਿਰਦੇ ਨੇ, ਉਹ ਨਿਸ਼ਾਨਚੀ ਲੈ ਕੇ ਨਿਸ਼ਾਨ ਨਗਾਰੇ ਸਾਰੇ ਲਸ਼ਕਰ ਦੇ ਮੂਹਰੇ ਲੱਗ ਲਏ ਤੇ ਚੋਭ ਲਾਉਂਦੇ ਜਾਂਦੇ ਆ। ਦਾਇਰੇ ਦਾਇਰੇ ਦੀ ਦਮਾਮਾ ਕਰਹੁ ਰੁੰਡ ਮੁੰਡ ਵਸਦਾ ਪਰ ਬਰੋਂ ਸੁਰਗ ਕੀ ਬਾਮਾ। ਮਹਾਰਾਜ ਦੇ ਨਗਾਰੇ ਨਿਸ਼ਾਨ, ਉਹ ਸ਼ੇਰੇ ਜਵਾਨ ਲੈ ਕੇ ਨਿਸ਼ਾਨਚੀ ਨਗਾਰਚੀ ਅੱਗੇ ਵਧੇ, ਜਿਨ੍ਹਾਂ ਦੇ ਚਿਹਰਿਆਂ ਤੇ ਲਾਲ ਹੋਏ ਲੋਹੇ ਵਰਗਾ ਜਲਾਲ ਹੈ। ਕੁਛ ਪੀਛੇ ਜਾਂ ਨਿਸ਼ਾਰ ਗੁਰੂ ਦਰਮਿਆਂ ਹੁਏ। ਕੁਝ ਕੁ ਫੌਜ ਪਿੱਛੇ ਲਾਈ ਟੁਕੜੀ ਸਵਾਰਾਂ ਦੀ, ਸੱਜੇ ਤੇ ਖੱਬੇ ਲਾਈ, ਅੱਗੇ ਲਾਈ। ਅੱਗੇ ਬਾਬਾ ਅਜੀਤ ਸਿੰਘ ਲਸ਼ਕਰ ਲੈ ਕੇ ਜਾ ਰਿਹਾ, ਪਿੱਛੇ ਬਾਬਾ ਉਦੇ ਸਿੰਘ, ਬਚਿੱਤਰ ਸਿੰਘ ਹੁਣੀ ਕਮਾਂਡਰ ਉਹ ਲੱਗੇ ਹੋਏ। ਪੰਜੇ ਪਿਆਰੇ, ਚਾਲੀ ਮੁਕਤੇ, ਪੰਜੇ ਵੀਰ ਸੱਜੇ ਖੱਬੇ ਘੋੜਿਆਂ ਤੇ ਆਨ ਰੈੱਡ ਅਲਰਟ ਕਰਕੇ ਪੂਰਾ ਚੱਲੇ ਨੇ ਕਿਲਾ ਛੱਡ ਕੇ। ਜਾਨ ਨਿਸ਼ਾਰ ਕਹਿੰਦੇ ਜਾਨਾਂ ਵਾਰਨ ਵਾਲੇ, ਉਹਨਾਂ ਚੋਂ ਕੋਈ ਪਿੱਛੇ ਹਟਣ ਵਾਲਾ ਨਹੀਂ ਸੀ, ਸਭ ਅੱਗੇ ਵੱਧ ਕੇ ਲੜਨ ਮਰਨ ਤੇ ਮੈਦਾਨੇ ਜੰਗ ਚ ਉਤਰਨ ਵਾਲੇ ਸੀ। ਗੁਰੂ ਦਰਮਿਆਂ ਹੋਏ। ਤੇ ਕੁਝ ਕੁ ਸਿੰਘ ਜਿਵੇਂ ਪੂਰਨਮਾਸੀ ਦਾ ਚੰਦਰਮਾ ਦਾਗ ਤੋਂ ਬਿਨਾਂ ਹੋਵੇ ਤੇ ਉਹਦੇ ਪਾਛੇ ਤਾਰਿਆਂ ਦਾ ਝਰਮਟ ਹੁੰਦਾ ਨਾ, ਇਦਾਂ ਹੀ ਕਲਗੀਧਰ ਸਿੰਘ ਸਾਹਿਬ ਤੇ ਉਹਨਾਂ ਦੇ ਸੱਜੇ ਖੱਬੇ ਵੀ ਘੋੜ ਸਵਾਰ ਐਨ ਪੂਰੇ ਤਿਆਰ ਬਰ ਤਿਆਰ ਗੁਰੂ ਦਰਮਿਆਂ ਹੋਏ। ਚਾਰੋਂ ਪਿਸ਼ਰ ਹਜੂਰ ਕੇ ਹਮ ਰਹਿ ਸਵਾਰ ਥੇ, ਜੋਰ ਆਵਰ ਔਰ ਫਤਿਹ ਅਜੀਤ ਔਰ ਜੁਝਾਰ ਥੇ। ਚਾਰੋਂ ਪਿਸ਼ਰ, ਪਿਸ਼ਰ ਸ਼ਬਦ ਉਰਦੂ ਦਾ, ਫਾਰਸੀ ਦਾ, ਪੁੱਤਰਾਂ ਨੂੰ ਪਿਸ਼ਰ ਕਹਿੰਦੇ। ਚਾਰੋਂ ਪਿਸ਼ਰ ਚਾਰੇ ਸਾਹਿਬਜ਼ਾਦੇ, ਹਜੂਰ ਕੇ ਦਸ਼ਮੇਸ਼ ਪਿਤਾ ਜੀ ਦੇ। ਦੋ ਮਾਤਾ ਜੀਤਾਂ ਦੇ ਲਾਲ ਨੇ, ਦੋ ਮਾਤਾ ਸੁੰਦਰਾਂ ਦੇ ਲਾਲ ਨੇ, ਪਾਤਸ਼ਾਹ ਦੇ ਸੱਜੇ ਖੱਬੇ ਆ। ਹਮਰਾ ਸਵਾਰ ਥੇ, ਤੇ ਹਮਰਾ ਹੁੰਦੇ ਹਮ ਸਵਾਰ, ਹਮ ਰਕਾਬ, ਜਿਹੜੇ ਨਾਲ ਚੜਨ, ਦਲ ਦੇ ਨਾਲ ਤੁਰਨ, ਉਹਨਾਂ ਨੂੰ ਹਮ ਸਵਾਰ ਹਮ ਰਕਾਬ ਕਹਿੰਦੇ ਆ। ਕਹਿੰਦੇ ਪਾਤਸ਼ਾਹ ਦੇ ਨਾਲ ਹਮ ਰਕਾਬ ਨੇ। ਜੋਰਾ ਅਵਰ ਔਰ ਫਤਿਹ ਅਜੀਤ ਔਰ ਜੁਝਾਰ ਥੇ। ਆ ਪਾਲਕੀ ਬੰਦ ਕਰਦੇ ਸ਼ਹੀਦਾ, ਦੋ ਗਰੇਸਾਂ ਦੇ ਕੇ ਨਾ ਬੰਦ ਕਰ ਦੇ।
ਜੋਰ ਆਵਰ ਔਰ ਫਤਿਹ ਅਜੀਤ ਔਰ ਜੁਝਾਰ ਥੇ। ਚਾਰੇ ਸਾਹਿਬਜ਼ਾਦੇ ਉਸ ਵੇਲੇ ਤਿਆਰ ਬਰ ਤਿਆਰ ਪਾਤਸ਼ਾਹ ਦੇ ਅੰਗ ਸੰਗ ਨੇ। ਸਤਿਗੁਰ ਕੀ ਮਾਏ ਸਾਥ ਥੀ, ਸਤਿਗੁਰ ਕੀ ਮਾਂ ਕੇ ਸਾਥ ਥੀ, ਹਮ ਰਕਾਬ ਸ਼ੇਰਨੀ ਸ਼ੇਰੇ ਜਿਆਂ ਕੇ ਸਾਥ। ਕਹਿੰਦੇ ਸਤਿਗੁਰ ਕੀ ਮਾਏ ਸਾਥ ਥੀ, ਸਤਿਗੁਰ ਕੀ ਮਾਂ ਕੇ ਸਾਥ। ਸਤਿਗੁਰੂ ਸਾਹਿਬ ਜੀ ਦੇ ਮਾਏ ਹੁੰਦਾ ਮਹਿਲ, ਇੱਥੇ ਮਾਂ ਦਾ ਵਾਚਕ ਨਹੀਂ ਹੈ। ਸਤਿਗੁਰ ਕੀ ਮਾਏ ਸਾਥ ਥੀ, ਜਿਹੜੇ ਮਹਿਲ ਨੇ ਨਾ, ਮਾਤਾ ਸੁੰਦਰਾਂ ਜੀ, ਮਾਤਾ ਸਾਹਿਬ ਦੇਵਾਂ ਜੀ, ਦੋਵੇਂ ਮਹਿਲ ਨਾਲ ਨੇ, ਪਾਲਕੀਆਂ 'ਚ ਸਵਾਰ। ਸਤਿਗੁਰ ਕੀ ਮਾਂ ਕੇ ਸਾਥ, ਇੱਥੇ ਹੁਣ ਮਾਂ ਸ਼ਬਦ ਦਾਦੀ ਲਈ ਹੈ ਵੀ ਗੁਰਦੇਵ ਮਾਤਾ ਗੁਜਰੀ ਆਪਣੀਆਂ ਦੋਵੇਂ ਨੂੰਹਾਂ ਵੱਖ-ਵੱਖ ਪਾਲਕੀਆਂ ਉਹ ਇਕੱਠੀਆਂ ਨੇ ਇੱਕ ਪਾਸੇ, ਉਹਨਾਂ ਤੇ ਵੀ ਸਿੰਘਾਂ ਦਾ ਪਹਿਰਾ। ਥੀ ਹਮ ਰਕਾਬ ਸ਼ੇਰਨੀ ਸ਼ੇਰੇ ਜਿਆਂ ਕੇ ਸਾਥ। ਤੇ ਜਿਹੜੇ ਮਾਤਾ ਸਾਹਿਬ ਦੇਵਾਂ ਜੀ ਆ, ਕਹਿੰਦੇ ਉਹ ਵੀ ਘੋੜੇ ਤੇ ਸਵਾਰ। ਥੀ ਹਮ ਰਕਾਬ ਸ਼ੇਰਨੀ, ਬੱਬਰ ਸ਼ੇਰ ਜੈਸਾ ਪ੍ਰਤਾਪ ਮੈਦਾਨੇ ਜੰਗ 'ਚ ਉਹ ਸੱਚੇ ਸਾਹਿਬ ਦਾ, ਤੇ ਸ਼ੇਰਨੀ ਇੱਥੇ ਮਾਤਾ ਸਾਹਿਬ ਦੇਵਾਂ ਨੂੰ ਗਿਆ, ਸ਼ੇਰੇ ਜਿਆਂ ਕੇ ਸਾਥ। ਕਹਿੰਦੇ ਉਹ ਸ਼ੇਰ ਦਿਲ ਸੱਚੇ ਸਾਹਿਬ ਦੇ ਨਾਲ ਉਸ ਵੇਲੇ ਪੂਰਾ ਪਰਿਵਾਰ ਚੱਲ ਰਿਹਾ। ਗਰਜੇ ਕੇ ਕੂਚ ਕਰ ਦਿਆ ਕੁਲ ਖਾਨਦਾਂ ਕੇ ਸਾਥ, ਕਿਆ ਬਾਵਫਾ ਮੁਰੀਦ ਥੇ ਪੀਰੇ ਜਮਾ ਕੇ ਸਾਥ। ਗਰਜੇ ਕੇ ਕੂਚ ਕਰ ਦਿਆ ਕੁਲ ਖਾਨਦਾਂ ਕੇ ਸਾਥ। ਕਹਿੰਦੇ ਐਸਾ ਗਰਜੇ ਕੂਚ ਕਰਤਾ ਸਾਹਿਬ ਨੇ ਡੰਕਾ ਵਜਾ ਕੇ, ਖਾਨਦਾਨ ਕੇ ਸਾਥ, ਪਾਤਸ਼ਾਹ ਦਾ ਪੂਰਾ ਖਾਨਦਾਨ ਉਸ ਵੇਲੇ ਨਾਲ ਚੱਲ ਰਿਹਾ। ਕਿਆ ਬਾਵਫਾ ਮੁਰੀਦ ਥੇ ਪੀਰੇ ਜਮਾ ਕੇ ਸਾਥ। ਬਾ ਵਫਾ ਹੁੰਦੇ ਆ ਵਫਾ ਕਰਨ ਵਾਲੇ, ਜਿਨ੍ਹਾਂ ਦੇ ਖੂਨ 'ਚ ਗਦਾਰੀ ਨਹੀਂ ਹੁੰਦੀ। ਇਹੋ ਜਿਹੇ ਮੁਰੀਦ ਸੀ ਪਾਤਸ਼ਾਹ ਦੇ ਪਿਆਰੇ ਸਿੰਘ ਸੂਰਮੇ, ਜਿਹੜੇ ਪਾਤਸ਼ਾਹ ਦਾ ਪਰਛਾਵਾਂ ਬਣ ਕੇ ਚੱਲ ਰਹੇ ਨੇ ਨਾ। ਪੀਰੇ ਜਮਾ ਕੇ ਸਾਥ, ਜਮਾ ਜਮਾਨਾ ਸੰਸਾਰ ਦੁਨੀਆ, ਤੇ ਜਿਹੜਾ ਦੁਨੀਆ ਦਾ ਪੀਰ ਹੈ, ਜਗਤ ਦਾ ਗੁਰੂ ਹੈ, ਕਲਗੀਧਰ ਸਿੰਘ ਸਾਹਿਬ ਜਾ ਰਹੇ ਨੇ ਆਪਣੀ ਲਹਿਰ ਦੇ ਨਾਲ। ਸਤਿਗੁਰ ਜਹਾਂ ਪੇ ਆਪਣਾ ਪਸੀਨਾ ਗਿਰਾਤੇ ਥੇ, ਸਿੰਘ ਉਸੀ ਜਗ੍ਹਾ ਆਪਣਾ ਲਹੂ ਤੱਕ ਬਹਾਤੇ ਥੇ। ਕਹਿੰਦੇ ਜਿਹੜੀ ਜਗ੍ਹਾ ਤੇ ਪਾਤਸ਼ਾਹ ਦਾ ਪਸੀਨਾ ਵੀ ਡਿੱਗਿਆ ਨਾ, ਸਿੰਘਾਂ ਨੇ ਉਹ ਜਗ੍ਹਾ ਖੂਨ ਨਾਲ ਧੋ ਦਿੱਤੀ। ਸਤਿਗੁਰ ਜਹਾਂ ਪੇ ਆਪਣਾ ਪਸੀਨਾ ਗਿਰਾਤੇ ਥੇ, ਜਿੱਥੇ ਪਾਤਸ਼ਾਹ ਦੇ ਚਿਹਰੇ ਤੋਂ ਪਸੀਨੇ ਦੀ ਇੱਕ ਬੂੰਦ ਡਿੱਗ ਪਈ ਨਾ, ਸਿੰਘਾਂ ਨੇ ਉਹ ਜਗ੍ਹਾ ਖੂਨ ਦੇ ਨਾਲ ਰੰਗ ਦਿੱਤੀ। ਸਿੰਘ ਉਸ ਜਗ੍ਹਾ ਪੇ ਆਪਣਾ ਲਹੂ ਤੱਕ ਬਹਾਤੇ ਥੇ। ਕਹਿੰਦੇ ਖੂਨ ਦਾ ਕਤਰਾ ਕਤਰਾ ਬਹਾਤਾ ਜਵਾਨਾਂ ਨੇ।
ਦੇਖਾ ਫਰਸ਼ ਪੇ ਜਿਸ ਘੜੀ ਆਲੀ ਜਨਾਬ ਕੋ, ਪਾਬੋਸੀਓਂ ਕੀ ਪੜ ਗਈ ਹਰ ਸੈ ਖੁਸ਼ਾਬ ਕੋ। ਕਦਮੋਂ ਕੋ ਚੂਮਤਾ ਥਾ ਕੋਈ ਸਿੱਖ ਰਕਾਬ ਕੋ, ਘੇਰਾ ਹੁਆ ਸਤਾਰੋਂ ਨੇ ਥਾ ਮਾਹਤਾਬ ਕੋ। ਦੇਖਾ ਫਰਸ਼ ਪੇ ਜਿਸ ਘੜੀ ਆਲੀ ਜਨਾਬ ਕੋ। ਕਹਿੰਦੇ ਜਦੋਂ ਪਿਆਰਿਆਂ ਨੇ ਉਹ ਤਖਤਾਂ ਤਾਜਾਂ ਤੇ ਬੈਠਣ ਵਾਲਾ, ਉਹ ਕਿਲਿਆਂ ਕੋਟਾਂ ਦੀ ਸ਼ਾਨ, ਹਾਥੀ ਦੰਦ ਦੇ ਬਣੇ ਪਲੰਘੇ ਤੇ ਸਵਾ ਲੱਖ ਦੀ ਚੌਂਕੀ ਦੇ ਚਰਨ ਰੱਖ ਕੇ ਹੀਰਿਆਂ ਮੋਤੀਆਂ ਜਵਾਹਰਾਤਾਂ ਲਾਲਾਂ ਪੰਨਿਆਂ ਸਬਜ਼ੀਆਂ ਮਣੀਆਂ ਤੇ ਸੋਨੇ ਚਾਂਦੀ ਦੀਆਂ ਤਾਰਾਂ ਨਾਲ ਮੜਿਆ ਹੋਇਆ ਪਾਤਸ਼ਾਹ ਦਾ ਚੰਦੋਆ, ਸੁਨਹਿਰੀ ਹੀਰਿਆਂ ਜੜਤ ਤਲਵਾਰ ਤੇ ਐਸੇ ਜਾਹੋ ਜਲਾਲ ਨਾਲ ਜਿਹੜਾ ਪਾਤਸ਼ਾਹ ਕਦੇ ਤਖਤ ਤੇ ਬਹਿੰਦਾ ਸੀ ਨਾ, ਅੱਜ ਮਾਨੋ ਉਹ ਚਰਨ ਧਰਤੀ ਤੇ ਜ਼ੀਰੋ ਗਰਾਊਂਡ ਤੇ ਆ ਗਏ। ਸਾਧ ਸੰਗਤ ਜੀ, ਜੇ ਸੱਤ ਮਹੀਨੇ ਬਿਨਾਂ ਰੋਟੀ ਪਾਣੀ ਤੋਂ ਰਹਿ ਗਏ, ਜਿਹੜੀ ਦੁਨੀਆਦਾਰੀ ਹੈ ਨਾ, ਮਨੁੱਖੀ ਸਰੀਰਾਂ ਦੀ ਗੱਲ ਹੈ, ਇੱਕ ਹਫ਼ਤਾ ਪਾਣੀ ਤੋਂ ਬਿਨਾਂ ਰਹਿ ਸਕਦਾ, ਚਾਲੀ ਦਿਨ ਲੰਗਰ ਤੋਂ ਬਿਨਾਂ ਹੌਲੀ ਹੌਲੀ ਮਰਦਾ ਬੰਦਾ, ਪਰ ਯਕਦਮ ਨਹੀਂ ਮਰਦਾ। ਬੜੇ ਐਸੇ ਐਕਸਪੈਰੀਮੈਂਟ ਹੋਇਆ ਦੁਨੀਆ 'ਚ, ਜਿਹੜੇ ਅਮਰੀਕਾ ਦੀ ਫੌਜ ਹੈ ਨਾ, ਉਹ ਆਪਣੇ ਫੌਜੀਆਂ ਨੂੰ ਇਹੋ ਜਿਹੇ ਤਜਰਬਿਆਂ 'ਚੋਂ ਲੰਘਾ ਕੇ ਭਰਤੀ ਕਰਦੀ। ਕਿੰਨੇ ਦਿਨ ਇਹ ਪਾਣੀ ਤੋਂ ਬਿਨਾਂ ਰਹਿ ਸਕਦੇ ਆ, ਕਿੰਨੇ ਦਿਨ ਇਹ ਬਿਨਾਂ ਰੋਟੀ ਤੋਂ ਰਹਿ ਸਕਦੇ ਆ, ਉਹਨਾਂ ਨੇ ਤਜਰਬੇ ਕੀਤੇ ਹੋਏ। ਕਦੇ ਅੱਗ ਵਿੱਚ ਦੀ ਸਾੜ ਕੇ ਲੰਘਾਉਣਾ, ਕਦੇ ਬਰਫ਼ ਵਾਲੇ ਪਾਣੀ 'ਚ ਡੋਬ ਕੇ ਰੱਖਣਾ, ਝੀਲਾਂ ਪਾਰ ਕਰਾਉਂਦੇ ਆ ਉਹਨਾਂ ਤੋਂ ਬਰਫ਼ ਦੀਆਂ ਜੰਮੀਆਂ ਹੋਈਆਂ, ਫੇਰ ਆਪਣੀ ਫੌਜ 'ਚ ਭਰਤੀ ਕਰਦੇ ਆ।